ਹਾਂਜੀ ਭਾਈ, ਕੀ ਨਾਮ ਤੁਹਾਡਾ ਜੀ?
ਜਸਵਿੰਦਰ ਸਿੰਘ ਹੈ ਜੀ।
ਕਿੱਥੇ ਰਹਿਣ ਵਾਲੇ?
ਮੈਂ ਪਿੰਡ ਮੇਰਾ ਬਲਾਸਪੁਰ ਪੈਂਦਾ ਜੀ ਤੇ ਲੋਕਲ ਹੁਸ਼ਿਆਰਪੁਰ ਰਹਿੰਦਾ ਮੈਂ ਤੇ।
ਕੀ ਪ੍ਰੋਬਲਮ ਆਈ ਤੁਹਾਨੂੰ ਜਿਹੜਾ ਤੁਸੀਂ?
ਪ੍ਰੋਬਲਮ, ਮੈਂ ਹੋਟਲ ਲਿਆ ਮੰਡੀ ਦੇ ਕੋਲ, ਮੇਰੇ ਡਾਕੂਮੈਂਟ ਡਿੱਪਾ ਜਿਹਦਾ ਰਜਿਸਟਰੀ ਦੀ ਕਾਪੀ ਸੀ, ਵਿੱਚ ਨਕਸ਼ਾ ਸੀਗਾ ਜਿੱਦਾਂ, ਤੇ ਨਾਲ ਆਰਸੀ ਪੇਪਰ ਵਗੈਰਾ ਜਿੱਦਾਂ ਥੋੜ੍ਹੇ ਸੀਗੇ ਵਿੱਚ ਡਿੱਪੇ ਜਿੱਦਾਂ। ਤੇ ਉਹਦੀ ਮੈਂ ਆਪਣੇ ਥਾਣੇ ਗਿਆ ਸੀ ਐਫ ਕਟਾਉਣ, ਉਹ ਕਹਿੰਦੇ ਸਾਂਝ ਕੇਂਦਰ ਵਾਲੇ ਕਰਨਗੇ, ਤੇ ਸਾਂਝ ਕੇਂਦਰ ਵਾਲੇ ਕਹਿੰਦੇ ਥਾਣੇ ਵਾਲੇ ਕਰਨਗੇ, ਜਦ ਕਿ ਸਾਂਝ ਕੇਂਦਰਾਂ ਦਾ ਕਰਦੇ ਆ ਸਾਰਿਆਂ ਦੀ। ਤੇ ਇੱਕ ਮਹੀਨੇ ਤੋਂ ਉੱਤੇ ਹੋ ਗਿਆ ਜਿੱਦਾਂ ਮੈਂ ਦਸ ਬਾਰਾਂ ਵਾਰ ਜਾ ਚੁੱਕਾ ਇਹਨਾਂ ਕੋਲ ਤੇ ਕੋਈ ਲੜ ਪੱਲਾ ਨਹੀਂ ਫੜਾ ਰਹੇ। ਅੱਜ ਆਪਾਂ ਫੇਰ ਗਏ ਆ, ਉਲਟਾ ਜਾਣੀ ਕਿ ਜਿੱਦਾਂ ਰੂਟ ਜਿਹਾ ਬੋਲਦੇ ਆ ਤੇ ਉਹ ਕਹਿੰਦੇ ਅਸੀਂ ਨਹੀਂ ਕ- ਕਰਕੇ ਦੇ ਸਕਦੇ ਜਿੱਦਾਂ।
ਅੱਜ ਦਾ ਤੁਸੀਂ ਸਾਂਝ ਕੇਂਦਰ ਗਏ ਸੀ ਕਿ ਥਾਣੇ ਗਏ ਸੀ?
ਅੱਜ ਸਾਂਝ ਕੇਂਦਰ ਗਏ ਸੀਗੇ।
ਕੀ ਕਹਿੰਦੇ ਸਾਂਝ ਕੇਂਦਰ ਵਾਲੇ?
ਉਹ ਕਹਿੰਦੇ ਸਾਨੂੰ ਕੋਈ ਅਥਾਰਟੀ ਨਹੀਂ ਪੇਪਰਾਂ ਦੀ ਕਰਕੇ ਦੇਣ ਦੀ।
ਠੀਕ ਹੈ। ਉਸ ਤੋਂ ਬਾਅਦ
ਕਿਹੜੇ ਕਿਹੜੇ ਕਹਿੰਦੇ ਆ? ਅਹ ਇੱਕ ਤਾਂ ਸਿਟੀ ਥਾਣੇ ਹੁੰਦੀ ਆ ਰਿਪੋਰਟ, ਇੱਕ ਸਦਰ ਥਾਣੇ।
ਇਹ ਸਦਰ ਥਾਣੇ ਜਿਹੜਾ ਸਾਂਝ ਕੇਂਦਰ ਆ ਜੀ।
ਫਿਰ ਉਹ ਥਾਣੇ ਵੀ ਗਏ ਸੀ ਤੁਸੀਂ ਉਸ ਤੋਂ ਬਾਅਦ?
ਅਸੀਂ ਉਸ ਤੋਂ ਬਾਅਦ ਥਾਣੇ ਨਹੀਂ ਗਏ ਵੈਸੇ, ਉਹਨਾਂ ਨੇ ਸਾਨੂੰ ਜਵਾਬ ਦਾ ਸਾਂਝ ਕੇਂਦਰ ਹੈ, ਕਿਉਂਕਿ ਪਹਿਲਾਂ ਥਾਣੇ ਵਾਲੇ ਕਹਿੰਦੇ ਵੀ ਸਾਨੂੰ ਅਲਾਉ ਨਹੀਂ ਹੈਗਾ, ਸਾਂਝ ਕੇਂਦਰ ਵਾਲੇ ਕਰਦੇ ਹੋ।
ਠੀਕ ਹੈ ਜੀ। ਤੇ ਸਾਂਝ ਕੇਂਦਰ ਵਾਲੇ ਕਹਿੰਦੇ ਅਸੀਂ ਕਰ ਨਹੀਂ ਸਕਦੇ।
ਤੇ ਅਸੀਂ ਨਹੀਂ ਕਰਨੀ। ਮੈਨੂੰ ਇੱਕ ਮਹੀਨੇ ਤੋਂ ਉੱਤੇ ਹੋ ਗਿਆ।
ਤੇ ਫਿਰ ਕੀ ਇਹ ਕਰ ਨਹੀਂ ਸਕਦੇ, ਫਿਰ ਕੌਣ ਕਰ ਸਕਦਾ? ਉਹਨਾਂ ਨੂੰ ਪੁੱਛਣਾ ਹੀ ਕੌਣ
ਮੈਂ ਕਿਹਾ ਸੀ, ਮੈਂ ਕਿਹਾ ਤੁਸੀਂ ਮੈਨੂੰ ਲਿਖ ਕੇ ਦਿਓ ਵੀ ਤੁਸੀਂ ਇਹ ਨਹੀਂ ਕਰ ਸਕਦੇ, ਮੈਨੂੰ ਲਿਖ ਕੇ ਦੇ ਦਿਓ। ਫਿਰ ਮੈਂ ਕੁਛ ਸੋਚਿਆ ਨਾ, ਨਾ ਲਿਖ ਕੇ ਦਿੰਦੇ ਆ।
ਤੇ ਉਹਨਾਂ ਕੋਲ ਇੰਚਾਰਜ ਦਾ
ਪਰੇਸ਼ਾਨ ਤੁਹਾਨੂੰ ਮੈਨੂੰ ਲੱਗਦਾ ਕਿ ਪਰੇਸ਼ਾਨ ਕਰ ਰਹੇ ਨੇ।
ਪਰੇਸ਼ਾਨ ਕਰ ਰਹੇ ਰੱਜ ਕੇ ਜੀ ਇਹ।
ਪਰੇਸ਼ਾਨ ਉਹਨਾਂ ਕੋਲੋਂ।
ਉੱਥੇ ਜ਼ਰੂਰ।
ਹਾਂਜੀ, ਲੱਗਦਾ ਨਹੀਂ ਪਰੇਸ਼ਾਨ ਕਰ ਰਹੇ ਲੋਕੀ, ਆਪਣੀ ਰਿਪੋਰਟ ਲਿਖਾਉਣ ਜਾਂਦਾ ਤੇ ਇਹ ਲਿਖ ਨਹੀਂ ਰਹੇ।
ਹਾਂਜੀ।
ਕਿੰਨੇ ਦਿਨ ਹੋ ਗਏ ਤੁਹਾਨੂੰ?
ਮੈਨੂੰ ਇੱਕ ਮਹੀਨੇ ਤੋਂ ਹੋ ਗਿਆ ਜੀ।
ਉਹ ਬੇਟਾ ਹੈ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਕਿਰਪਾਲ ਸਿੰਘ।
ਕੀ ਪ੍ਰੋਬਲਮ ਆ ਰਹੀ, ਪਰੇਸ਼ਾਨ ਹੋ ਰਹੇ?
ਭਾਈ ਸਾਹਿਬ, ਉਹਨੇ ਇਹਨਾਂ ਨੂੰ ਜਿਹੜੇ ਪ- ਪੇਪਰ ਨਾ ਕਮੇਟੀ ਤੋਂ ਨਕਸ਼ਾ ਲੈਣਾ ਸੀ ਇਹਨਾਂ ਨੇ, ਉਹ ਕਹਿੰਦੇ ਵੀ ਤੁਸੀਂ ਅਹ, ਪੁਲਿਸ ਰਿਪੋਰਟ ਲੈ ਕੇ ਆਓ। ਚਲੋ, ਜਦੋਂ ਮੁੰਸ਼ੀ ਸਾਹਿਬ ਨਾਲ ਗੱਲ ਹੋਈ ਪਹਿਲਾਂ ਇਹਨਾਂ ਦੀ, ਤਾਂ ਉਹਨਾਂ ਨੇ ਕਹਿਤਾ ਵੀ ਸਾਂਝ ਕੇਂਦਰ ਸਾਰਿਆਂ ਨੂੰ ਪਤਾ ਵੀ ਸਾਂਝ ਕੇਂਦਰ ਬਣਾ ਦਿੱਤਾ, ਮਿਸਿੰਗ ਜਿਹੜੇ ਪੇਪਰ ਆ ਉਹ ਸਾਨੂੰ ਸਾਂਝ ਕੇਂਦਰ- ਕੇਂਦਰ ਤੋਂ ਮਿਲਦੇ ਆ। ਤੇ ਅਸੀਂ ਅੱਜ ਜਦੋਂ ਸਾਂਝ ਕੇਂਦਰ ਗਏ ਆ, ਪਹਿਲਾਂ ਤਾਂ ਉਹਨਾਂ ਨੇ ਗੱਲ ਹੀ ਸਾਡੇ ਨਾਲ ਚੰਗੀ ਤਰ੍ਹਾਂ ਕੀਤੀ ਨਹੀਂ। ਫਿਰ ਉਹ ਕਹਿੰਦੇ ਵੀ ਸਾਨੂੰ ਕੋਈ ਅਥਾਰਟੀ ਨਹੀਂ ਹੈਗੀ ਹੈ ਇਹ ਪੇਪਰ ਦੇਣ ਦੀ। ਤੇ ਅਸੀਂ ਕਿਹਾ ਵੀ ਸਾਨੂੰ ਹੱਲ ਦੱਸੋ, ਕਿਉਂਕਿ ਸਾਨੂੰ ਕਮੇਟੀ ਵਾਲੇ ਸਾਡੇ ਤੋਂ ਮੰਗਦੇ ਪਏ ਆ, ਸਾਨੂੰ ਤਾਂ ਉਹ ਤਾਂ ਦੇਣਗੇ ਜੇ ਅਸੀਂ ਉਹਨਾਂ ਨੂੰ ਇਹ ਦੇਵਾਂਗੇ। ਤਾਂ ਉਸ ਤੋਂ ਬਾਅਦ ਉਹਨਾਂ ਕੋਲੋਂ ਇੰਚਾਰਜ ਸਾਹਿਬ ਦਾ ਨੰਬਰ ਮੰਗਿਆ ਗਿਆ, ਉਹ ਵੀ ਨਹੀਂ ਉਹਨਾਂ ਨੇ ਦਿੱਤਾ। ਉਹ ਕਹਿੰਦੇ ਵੀ ਤੂੰ ਹੈ ਕੌਣ ਆ ਨੰਬਰ ਲੈਣ ਵਾਲਾ? ਉਹਨਾਂ ਨੂੰ ਇਹ ਵੀ ਗੱਲ ਕੀਤੀ ਗਈ। ਤਾਂ ਜਦ ਕਿ ਇਹ ਇੰਨਾ ਪਰੇਸ਼ਾਨ ਹੋ ਚੁੱਕੇ ਹੋ ਆ ਇੱਕ ਮਹੀਨੇ ਤੋਂ, ਤਾਂ ਹੁਣ ਇਹ ਤਾਂ ਸਰ- ਸਰਕਾਰ ਨੇ ਜੇ ਸਾਂਝ ਕੇਂਦਰ ਖੋਲ੍ਹੇ ਆ, ਇਹ ਦੱਸਣ ਵੀ ਸਾਂਝ ਕੇਂਦਰ ਹੈ ਗੱਲ ਹੀ ਆ, ਸਾਨੂੰ ਇਹ ਪੇਪਰ ਮਿਲੂਗੇ ਕਿ ਨਹੀਂ ਮਿਲੂਗੇ।
ਕਿੱਦਾਂ ਲੈਂਦੇ ਹੋ ਵੀ ਇਹਨਾਂ ਦੇ ਬਿਹੇਵੀਅਰ ਨੂੰ, ਕੋਈ ਵੀ ਜਾਂਦਾ ਆ?
ਨਹੀਂ, ਬਿਹੇਵੀਅਰ ਇਹਨਾਂ ਦਾ ਸ- ਦੇਖੋ ਜੀ, ਸਾਨੂੰ ਹੋਰਾਂ ਦਾ ਨਹੀਂ ਪਤਾ, ਇਹ ਜਿਹੜੇ ਸਦਰ ਖਾ- ਥਾਣੇ ਦੇ ਵਿੱਚ ਸਾਂਝ ਕੇਂਦਰ ਹੈ ਨਾ ਜੀ, ਉਹ ਤਾਂ ਇੰਨਾ ਰੂਟਲੀ ਬੋਲਦੇ ਆ, ਮੈਨੂੰ ਨਹੀਂ ਸਮਝ ਆਉਂਦੀ ਉਹ ਕਿੱਦਾਂ ਵਿਚਾਰੇ ਜਿਹੜੇ ਗਰੀਬ ਮਾਤੜ ਜਾਂਦੇ ਹੋਗੇ, ਉਹਨਾਂ ਦਾ ਕੰਮ ਕਿੱਦਾਂ ਹੁੰਦਾ ਹੋਊਗਾ।